ਇਹਦੇ ਕੀ ਮਾਇਨੇ ਨੇ? ਇੱਕ ਪਾਸੇ ਸੱਤਾਧਾਰੀ ਧਿਰ ਹੈ ਜਿਹੜੀ ਸਿਆਸਤ ਹੀ ਇਸੇ ਮੁੱਦੇ ਤੇ ਹੁਣ ਕਰ ਰਹੀ ਹੈ, ਜਿਹਦੀਆਂ ਚੋਣ ਰੈਲੀਆਂ 'ਚ ਜਿਨ੍ਹਾਂ ਦੇ ਲੀਡਰਾਂ ਦੀ ਭਾਸ਼ਾ ਹੀ ਬਣ ਗਈ ਹੈ। ਚੰਡੀਗੜ੍ਹ 'ਚ ਪੰਜਾਬ ਦੀ ਰਾਜਧਾਨੀ 'ਚ ਆ ਕੇ ਵੀ ਯੋਗੀ ਨੇ ਇਹੀ ਰਾਗ ਅਲਾਪਿਆ ਕਿ ਜੀ ਜੇ ਇੰਡੀਆ ਗੱਠਜੋੜ ਵਾਲੇ ਜਿੱਤ ਗਏ ਜੀ, ਵਿਰੋਧੀ ਜਿੱਤ ਗਏ ਜੀ, ਤਾਂ ਤੁਹਾਡਾ ਸਾਰਾ ਧਨ ਦੌਲਤ ਜਾਇਦਾਦ ਮੁਸਲਮਾਨਾਂ ਨੂੰ ਦੇ ਦੇਣਗੇ। ਨਰਿੰਦਰ ਮੋਦੀ ਹੋਰਾਂ ਦੀਆਂ ਚਿੱਠੀਆਂ ਉਮੀਦਵਾਰਾਂ ਨੂੰ ਆਈਆਂ ਸੀ ਕਿ ਇਸ ਏਜੰਡੇ ਤੇ ਫੋਕਸ ਕਰੋ। ਉਹ ਇੰਟਰਵਿਊਆਂ 'ਚ ਕਹਿੰਦੇ ਨੇ ਕਿ ਮੈਂ ਘੱਟ ਗਿਣਤੀਆਂ ਖਿਲਾਫ ਕੁਝ ਨਹੀਂ ਬੋਲਦਾ, ਪਰ ਇੱਕ ਪਾਸੇ ਵਿਰੋਧੀ ਧਿਰਾਂ ਦੇ ਨਿਸ਼ਾਨੇ ਦੇ ਹਵਾਲੇ ਨਾਲ ਇਹ ਤਰੀਕਾ। ਸੋ ਅਗਲੇ ਕਹਿਣਗੇ ਸਾਡਾ ਸਿਧਾਂਤ ਹੈ ਜੀ, ਸਾਡਾ ਸਿਧਾਂਤ ਵਿਕਾਸ ਨਹੀਂ ਹੈ, ਸਾਡਾ ਸਿਧਾਂਤ ਕੰਮਕਾਰ ਨਹੀਂ ਹੈ, ਦੇਸ਼ ਦੀ ਆਰਥਿਕਤਾ ਬੇਰੁਜ਼ਗਾਰੀ ਨਹੀਂ ਹੈ, ਸਾਡਾ ਸਿਧਾਂਤ ਹੈ ਜੀ, ਅਸੀਂ ਆਪਣੇ ਸਿਧਾਂਤ ਦੇ ਹਿਸਾਬ ਨਾਲ ਚੱਲ ਰਹੇ ਹਾਂ। ਠੀਕ ਹੈ ਜੀ, ਅਗਲੇ ਤਾਂ ਆ ਗਏ। ਤੇ ਵਿਰੋਧੀ ਦਲ ਜਿਹੜੇ ਕਹਿੰਦੇ ਜੀ ਕਿ ਲੋਕਾਂ ਦੇ ਵਿੱਚ ਵਿਚਰਦੇ ਕਹਿੰਦੇ ਦੇਖੋ ਜੀ ਇਹ ਭਾਈਚਾਰਕ ਵੰਡ ਪਾ ਰਹੇ ਆ, ਇਹ ਹਿੰਦੂ ਮੁਸਲਮਾਨ ਕਰ ਰਹੇ ਆ, ਉਹ ਧਿਰਾਂ, ਵਿਰੋਧੀ ਧਿਰਾਂ ਕਿੰਨੀਆਂ ਕੁ ਮੁਸਲਿਮ ਭਾਈਚਾਰੇ ਨੂੰ ਬਣਦੀਆਂ ਉਹਨਾਂ ਦੀ ਨੁਮਾਇੰਦਗੀਆਂ ਦੇ ਰਹੀਆਂ? ਜੇ ਹੁਣ 20 ਕਰੋੜ ਦਾ ਹਵਾਲਾ ਆ ਰਿਹਾ ਤਾਂ ਉਹਦੇ ਹਿਸਾਬ ਨਾਲ ਕੀ ਉਹਨਾਂ ਨੂੰ ਉਮੀਦਵਾਰੀ 'ਚ ਉਤਾਰਿਆ ਜਾ ਰਿਹਾ? ਤੁਸੀਂ ਇੱਕ ਮੋਟਾ ਜਿਹਾ ਅੰਦਾਜ਼ਾ ਲਾਓ ਕਿ 2014 ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ 61 ਉਮੀਦਵਾਰਾਂ ਨੂੰ ਟਿਕਟ ਦਿੱਤੀ ਸੀ ਮੁਸਲਿਮ ਭਾਈਚਾਰੇ ਦਾ 2014 'ਚ। 2019 'ਚ ਇਹਨਾਂ ਨੇ ਵੀ ਘਟਾ ਕੇ 39 ਨੂੰ ਦਿੱਤੀ। congress 2019 ਦੇ ਵਿੱਚ 34 ਮੁਸਲਿਮ ਉਮੀਦਵਾਰਾਂ ਨੂੰ ਟਿਕਟ ਦਿੱਤੀ ਸੀ ਤੇ 2024 ਦੇ ਵਿੱਚ ਆ ਕੇ ਹੁਣ 19 ਨੂੰ ਦਿੱਤੀ ਹੈ। ਚਲੋ ਪਿਛਲੇ ਤੇ ਹੁਣ ਵਾਲੇ ਹੀ ਅੰਕੜੇ ਤੇ ਆ ਜਾਓ ਆਪਾਂ। ਸਾਲ 2019 ਲੋਕ ਸਭਾ ਚੋਣਾਂ, ਮੈਂ ਸਿਆਸੀ ਦਲਾਂ ਦੇ ਮੁਸਲਿਮ ਉਮੀਦਵਾਰਾਂ ਦੀ ਗੱਲ ਕਰ ਰਿਹਾ, ਕੁਝ ਆਜ਼ਾਦ ਖੜੇ ਹੋਣ, ਕੁਝ ਹੋਰ ਸਥਾਨਕ ਦਲਾਂ ਦੇ ਵੱਲੋਂ ਖੜੇ ਹੋਣ, ਮੈਂ ਮੁੱਖ ਸਿਆਸੀ ਦਲਾਂ ਦੇ ਹਵਾਲੇ ਨਾਲ ਗੱਲ ਕਰ ਰਿਹਾ ਜਿਹੜੇ ਰਾਜਨੀਤਿਕ ਦਲ ਨੇ, ਉਹਨਾਂ ਦੇ ਵਿੱਚੋਂ 2019 ਦੇ ਵਿੱਚ 115 ਮੁਸਲਿਮ ਉਮੀਦਵਾਰਾਂ ਨੂੰ ਟਿਕਟ ਮਿਲੀ। 2019 ਦੇ ਵਿੱਚ ਕੁੱਲ 115 ਮੁਸਲਿਮ ਉਮੀਦਵਾਰਾਂ ਨੂੰ ਟਿਕਟ ਮਿਲੀ, ਜਿਨ੍ਹਾਂ ਚੋਂ ਇਕੱਲੇ 39 ਬਹੁਜਨ ਸਮਾਜ ਪਾਰਟੀ ਦੇ ਸੀ ਤੇ ਇਹ ਤੋਂ ਬਾਅਦ ਵਾਰੀ congress ਦੀ ਜਿਹਨੇ 34 ਨੂੰ ਦਿੱਤੀ। ਸੋ ਇੰਜ ਇਹ ਦੋ ਵੱਡਾ ਅੰਕੜਾ ਤਾਂ ਇੱਥੇ ਹੀ ਹੁੰਦਾ। 115 ਚੋਂ ਬਸਪਾ 39 ਨੂੰ ਦਿੰਦੀ ਹੈ, 3 ਜਿੱਤਦੇ ਆ ਉਹਨਾਂ ਦੇ। congress 34 ਨੂੰ ਟਿਕਟ ਦਿੰਦੀ ਹੈ, 4 ਜਿੱਤਦੇ ਆ ਉਹਨਾਂ ਦੇ। ਤੇ ਇਸ ਵਾਰ 115 ਚੋਂ ਸਿੱਧੇ 37 ਉਮੀਦਵਾਰ ਘਟ ਗਏ ਮੁਸਲਿਮ ਭਾਈਚਾਰੇ ਦੇ। ਸਿਆਸੀ ਦਲਾਂ ਨੇ ਇਸ ਵਾਰ 2024 ਚ ਸਿਰਫ 78 ਮੁਸਲਿਮ ਉਮੀਦਵਾਰਾਂ ਨੂੰ ਟਿਕਟ ਦਿੱਤੀ ਹੈ ਤੇ 78 ਚੋਂ ਬਹੁਜਨ ਸਮਾਜ ਪਾਰਟੀ ਨੇ ਕੱਲੀ ਨੇ 35 ਨੂੰ ਦਿੱਤੀ ਹੋਈ ਹੈ। ਪਿਛਲੀ ਵਾਰ ਨਾਲੋਂ ਉਹਦੀ ਵੀ ਘਟ ਗਈ। 2014 ਚ ਉਹਨੇ 61 ਨੂੰ ਦਿੱਤੀ ਸੀ, 2019 ਚ ਉਹਨੇ 39 ਨੂੰ ਦਿੱਤੀ ਸੀ ਤੇ 2024 ਚ ਆ ਕੇ ਉਹਨਾਂ ਨੇ 35 ਨੂੰ ਦਿੱਤੀ ਹੈ। ਤੇ ਜਿਹੜੀ congress ਨੇ 2019 ਚ 34 ਨੂੰ ਮੁਸਲਿਮ ਭਾਈਚਾਰੇ ਦੇ ਨੁਮਾਇੰਦਗੀ ਦਿੱਤੀ ਸੀ, ਉਹਨਾਂ ਨੂੰ ਐਤਕੀਂ 19 ਨੂੰ ਦਿੱਤੀ ਉਹਨਾਂ ਨੇ ਵੀ। ਸੋ ਇੱਥੇ ਉਹ ਵੀ ਘਟ ਗਿਆ। ਸੋ ਇਸ ਲਈ ਪਿਛਲੀ ਵਾਰ 2019 ਦੇ ਵਿੱਚ 115 ਚੋਂ 26 ਉਮੀਦਵਾਰ ਜਿੱਤ ਕੇ ਗਏ ਸੀ ਤੇ ਹੁਣ 78 ਚੋਂ ਕਿੰਨੇ ਜਿੱਤਦੇ ਕਿੰਨੇ ਨਹੀਂ, ਇਹ ਦੇਖਣ ਵਾਲੀ ਗੱਲ ਹੋਏਗੀ। ਇਸ ਵਾਰ ਬਸਪਾ ਜੇ 35 ਦਿੰਦੀ ਆ, congress 19 ਨੂੰ ਦਿੰਦੀ ਆ, ਤਾਂ ਟੀਐਮਸੀ 6 ਨੂੰ ਦਿੰਦੀ ਆ। ਸੋ ਇਸ ਤਰ੍ਹਾਂ ਇਹ ਆਪਣੇ ਆਪ ਸਵਾਲ ਹੋ ਰਿਹਾ ਕਿ ਮੁਸਲਿਮ ਭਾਈਚਾਰਾ ਰਾਜਨੀਤਿਕ ਖੇਤਰ ਦੇ ਵਿੱਚ ਉਸ ਨੂੰ ਸੀਮਤ ਕੀਤਾ ਜਾ ਰਿਹਾ, ਜਾਂ ਇਹ ਓਵਰਆਲ ਘੱਟ ਗਿਣਤੀਆਂ ਦੇ ਖਿਲਾਫ ਇੱਕ ਤਰ੍ਹਾਂ ਦੀ ਸਿਆਸੀ ਚਾਲ ਬਣ ਰਹੀ ਆ? ਇਹ ਗਿਣਤੀ ਮਿਣਤੀ ਇਸ ਤਰ੍ਹਾਂ ਹੋ ਰਹੀਆਂ ਨੇ ਕਿ ਜਿੱਥੇ ਜਿਹੜਾ ਘੱਟ ਗਿਣਤੀ ਆ, ਉਸ ਨੂੰ ਉਵੇਂ ਦਬਾਇਆ ਜਾ ਰਿਹਾ। ਇਹ ਵੀ ਇੱਕ ਹਵਾਲਾ। ਪਰ ਇਹ ਸਿਆਸੀ ਬੁਣਤ ਦੇ ਵਿੱਚ ਇੱਕ ਸਵਾਲ ਖੜਾ ਹੋ ਰਿਹਾ ਕਿ ਚਾਹੇ ਸੱਤਾਧਾਰੀ ਧਿਰ ਆ, ਚਾਹੇ ਵਿਰੋਧੀ ਧਿਰ ਆ, ਉਹ ਸਾਰੀਆਂ ਇਸ ਮਸਲੇ ਤੇ ਸੋੜੀ ਸੋਚ ਅਪਣਾਉਂਦੀਆਂ ਜਾ ਰਹੀਆਂ। ਇਸ ਲਈ ਇਹ ਪਹਿਲੂ ਅਹਿਮ ਸੀ, ਇਸ ਪਹਿਲੂ ਤੇ ਗੱਲ ਹੋਣੀ ਜ਼ਰੂਰੀ ਸੀ। ਤੁਸੀਂ ਵੇਖਦੇ ਰਹੋ ਦਾ TV NRI। ਬਹੁਤ ਬਹੁਤ ਸ਼ੁਕਰੀਆ।